ਫੇਸਬੁੱਕ, YouTube ਤੋਂ ਅਸੀਂ ਅੱਜ ਤੱਕ ਵੀਹ ਸਾਲਾਂ 'ਚ ਇੱਕ ਰੁਪਈਆ ਨਹੀਂ ਕਮਾਇਆ, ਸੌ ਡਾਲਰ ਵੀ ਨਹੀਂ ਕਮਾਇਆ, ਪਰ ਚੰਗੇ ਕੰਟੈਂਟ ਦਿਖਾਉਣ ਲਈ ਅਸੀਂ ਤਤਪਰ ਰਹਿੰਦੇ ਹਾਂ। ਸਾਡੀ ਟੀਮ ਦਿਨ 'ਚ ਅਠਾਰਾਂ ਅਠਾਰਾਂ ਘੰਟੇ ਵੀ ਕੰਮ ਕਰਦੀ ਹੈ। Pgi ਆਹ ਗੇਟ ਹੈ ਜਿਹੜਾ ਗਿਆਰਾਂ ਸੈਕਟਰ ਵੱਲ ਖੁੱਲ੍ਹਦਾ ਹੈ। ਇੱਥੇ ਦੇਖੋ, ਸਵੇਰੇ ਛੇ ਵਜੇ ਆਉਣਾ ਪੈਂਦਾ। ਤੁਹਾਨੂੰ ਲੰਗਰ ਫ੍ਰੀ ਮਿਲੇਗਾ। ਜੇ ਮੁੱਲ ਦਾ ਖਾਣਾ ਹੈ ਤਾਂ ਵੀਹ ਰੁਪਏ ਦੀ ਥਾਲੀ ਰੈੱਡ ਕਲਾ ਕਰਾਸ ਵੱਲੋਂ ਹੈ। ਪਰੰਤੂ ਸਾਡੇ ਪੰਜਾਬੀਆਂ ਨੂੰ ਇੱਕ ਚੀਜ਼ ਦੱਸੀ ਵੀ ਹੈ ਵੀ ਤੁਸੀਂ ਕਹਿਣਾ ਵੀ ਉੱਥੇ ਕੋਈ ਪੁੱਛਦਾ ਨਹੀਂ। ਪੁੱਛਦਾ ਆਪ ਹੀ ਨਹੀਂ ਜਦੋਂ ਅਸੀਂ ਸਵੇਰੇ ਸਾਝਰੇ ਛੇ ਵਜੇ ਨਹੀਂ ਜਾਣਾ। ਆ ਜਿੰਨੀ ਵੀ ਗੌਰਮੈਂਟ ਫਿਰਦੀ ਹੈ ਤੁਰੀ ਬਾਹਰਲੀਆਂ ਸਟੇਟਾਂ ਦੀ, ਇਹ ਸਾਰੀ ਨੂੰ ਇੰਨਾ ਕੁ ਪਤਾ ਹੈ ਵੀ ਸਾਡੇ ਪੈਸੇ ਬਚ ਜਾਣਗੇ ਅਸੀਂ ਜੇ ਸਵੇਰੇ ਛੇ ਵਜੇ ਜਾਈਏ। ਅੱਜ ਮੇਰੇ ਕੋਲੇ ਮੁੰਡਾ ਆਇਆ ਇੱਕ, ਨਾਲੇ ਤਾਂ ਉਹਨੇ ਨੌਕਰੀ ਛੱਡਤੀ, ਨਾਲੇ ਉਹਨੇ ਆਪਦੇ ਬਾਪੂ ਤੇ ਤਕਰੀਬਨ ਤਕਰੀਬਨ ਅੱਠ ਲੱਖ ਰੁਪਈਆ ਲਾਤਾ, ਕੋਈ ਆਪਰੇਸ਼ਨ ਨਹੀਂ ਕੀਤਾ, ਦੌਰਾ ਉਹਦੇ ਬਾਪੂ ਨੂੰ ਫੇਰ ਪੈਂਦਾ। ਪਟਿਆਲੇ ਡਾਕਟਰਾਂ ਨੇ ਚਾਰ ਲੱਖ ਕੇਰਾਂ ਲੈ ਲਿਆ ਦਾਖਲ ਕਰਕੇ, ਚਾਰ ਲੱਖ ਲੁਧਿਆਣੇ ਲੈ ਲਿਆ ਦਾਖਲ ਕਰਕੇ। ਆਹ ਲੋਕਾਂ ਦੇ ਰੁਪਈਏ ਨਹੀਂ ਲੱਗਦੇ ਜਿਹੜੇ ਆਹ ਇੱਥੇ ਸਵੇਰੇ ਛੇ ਵਜੇ ਆ ਕੇ ਲਾਈਨਾਂ 'ਚ ਲੱਗਦੇ ਨੇ। ਸਾਨੂੰ ਜ਼ਰੂਰਤ ਹੈ ਆਪਦੇ ਬੱਚਿਆਂ ਨੂੰ ਇਹ ਤੀਰਥ ਸਥਾਨ ਦਿਖਾਉਣ ਦੀ, ਜੇ ਪੰਜਾਬ ਬਚਾਉਣਾ ਹੈ। ਪੰਜਾਬ ਦੇ ਵਿੱਚ ਸਭ ਨਾਲੋਂ ਵੱਡੀ ਲੁੱਟ ਕਾਹਦੀ ਹੈ? ਪੰਜਾਬ 'ਚ ਸਭ ਨਾਲੋਂ ਜ਼ਿਆਦਾ ਗਰੀਬੀ ਕਿਹਨੇ ਲਿਆਂਦੀ ਹੈ? ਕਾਰਪੋਰੇਟ ਡਾਕਟਰਾਂ ਨੇ। ਘਰਾਂ 'ਚੋਂ ਦਵਾਈਆਂ ਦੇ ਥੱਬੇ ਮੁੱਕਦੇ ਹੀ ਨਹੀਂ। ਤੁਸੀਂ ਕਿਸੇ ਡਾਕਟਰ ਦੇ ਚਲੇ ਜਾਓ, ਜ਼ਿੰਦਗੀ ਭਰ ਉਹ ਹਸਪਤਾਲ ਤੁਹਾਡਾ ਖਹਿੜਾ ਨਹੀਂ ਛੱਡੂ। Pgi ਦੇ ਵਿੱਚ ਮੈਂ ਹਜ਼ਾਰਾਂ ਪੇਸ਼ੈਂਟ ਦੇਖੇ ਨੇ, ਜਿਹੜੇ ਇੱਕ ਵਾਰੀ ਆ ਗਏ ਉਹਨਾਂ ਨੂੰ ਮੁੜ ਕੇ ਆਉਣ ਦੀ ਜ਼ਰੂਰਤ ਨਹੀਂ। Pgi ਖਾਸ ਤੌਰ ਤੇ ਉਹਨਾਂ ਨੂੰ ਦੋ ਤਿੰਨ ਓ ਪੀ ਡੀਆਂ ਕਰਾ ਕੇ ਕਹਿੰਦੀ ਹੈ ਵੀ ਅੱਜ ਤੋਂ ਬਾਅਦ ਤੁਸੀਂ ਆਉਣਾ ਨਹੀਂ। ਪੰਜਾਬੀਓ, ਆਹ ਦੁਨੀਆ ਮੂਰਖ ਨਹੀਂ ਬਾਹਰਲੀਆਂ ਸਟੇਟਾਂ ਦੀ, ਜਿਹੜੀ ਦੋ ਦੋ ਹਜ਼ਾਰ, ਹਜ਼ਾਰ ਹਜ਼ਾਰ ਕਿਲੋਮੀਟਰ ਸਫ਼ਰ ਕਰਕੇ ਇੱਥੇ ਆ ਕੇ ਗੁਰਦੁਆਰਿਆਂ 'ਚ ਰਾਤਾਂ ਕੱਟ ਕੇ ਇੱਥੇ ਆ ਕੇ ਇਲਾਜ ਕਰਾਉਂਦੀ ਹੈ। ਜੰਮੂ ਕਸ਼ਮੀਰ ਦੇ ਲੋਕ ਇੱਥੇ ਪੰਦਰਾਂ ਕੁ ਦਿਨ ਰਹਿੰਦੇ ਨੇ, ਸਸਤਾ ਫ੍ਰੀ ਇਲਾਜ ਕਰਾ ਕੇ ਲਾਈਨਾਂ 'ਚ ਲੱਗ ਕੇ ਆਪਦੇ ਘਰੇ ਵਾਪਸ ਚਲੇ ਜਾਂਦੇ ਨੇ। ਅਸੀਂ ਪਹਿਲਾਂ ਤਾਂ ਲੁਧਿਆਣੇ ਲਟਾਈ ਖਾਂਦੇ ਹਾਂ, ਫਿਰ ਪਟਿਆਲੇ ਲਟਾਈ ਖਾਂਦੇ ਹਾਂ, ਫਿਰ ਖਾਂਦੇ ਹਾਂ ਜਲੰਧਰ। ਅੰਤਮ ਜਦੋਂ ਮਰੀਜ਼ ਦਾ ਕਾਹੀਆ ਹੋ ਜਾਂਦਾ ਹੈ, ਉਦੋਂ ਅਸੀਂ ਕਹਿੰਦੇ ਹਾਂ ਚਲੋ ਜੀ ਹੁਣ Pgi ਦਿਖਾਈਏ। ਇਹ ਪ੍ਰੋਸੈਸ ਗਲਤ ਹੈ। ਪ੍ਰੋਸੈਸ ਸਾਨੂੰ ਕੀ ਕਰਨਾ ਚਾਹੀਦਾ? ਜਦ ਸਾਨੂੰ ਕੋਈ ਡਾਕਟਰ ਕਹੇ ਵੀ ਤੁਹਾਡਾ ਲੱਗੂਗਾ ਰੁਪਈਆ ਤਿੰਨ ਲੱਖ, ਉਦੋਂ ਚੁੱਪ ਕਰਕੇ ਅੱਖਾਂ ਮੀਚ ਕੇ ਚਾਰ ਵਜੇ ਇਹ ਸਮਝ ਲਓ ਵੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲੇ ਹਾਂ, ਚਾਰ ਵਜੇ ਗੱਡੀ 'ਚ ਬਹਿ ਜਾਓ।
ਛੇ ਵਜੇ ਨੂੰ ਆ ਚਾਰ ਨੰਬਰ ਗੇਟ ਹੈ। ਆਹ ਵਾਰ-ਵਾਰ ਮੈਂ ਕਿਉਂ ਦਿਖਾਉਣਾ ਜਿੱਥੇ ਥਰੀ ਵੀਲਰ ਖੜ੍ਹੇ ਨੇ, ਇਹ ਚਾਰ ਨੰਬਰ ਗੇਟ ਹੈ। ਇਹ ਚਾਰ ਨੰਬਰ ਗੇਟ ਜਾਨਾਂ ਬਚਾਉਣ ਦਾ ਮੱਕਾ ਏ। ਇਹਦੇ ਵਿੱਚ ਦੀ ਅੰਦਰ ਵੜ ਕੇ ਓ ਪੀ ਡੀ ਦੀ ਲਾਈਨ 'ਚ ਖੜ੍ਹ ਜਾਓ। ਹੁਣ ਸਭ ਨਾਲੋਂ ਪਹਿਲਾਂ ਪੇਸ਼ੈਂਟ ਨੇ ਜੇ ਸਰਜਰੀ 'ਚ ਆਉਣਾ ਹੈ, ਉਹਨੇ ਚੌਦਾਂ ਨੰਬਰ ਲਾਈਨ 'ਚ ਖੜ੍ਹਨਾ ਹੈ। ਜੇ ਉਹਨੇ ਮੈਡੀਕਲ ਦਾ ਕਾਰਡ ਬਣਾਉਣਾ, ਕੋਈ ਮੈਡੀਕਲ ਦੀ ਪ੍ਰੋਬਲਮ ਹੈ, ਉਹਨੇ ਤੇਰ੍ਹਾਂ ਨੰਬਰ 'ਚ ਖੜ੍ਹਨਾ। ਜੇ ਉਹਨੂੰ ਯੂਰੋਲੋਜੀ ਦੀ ਪ੍ਰੋਬਲਮ ਹੈ, ਤਾਂ ਉਹ ਤੀਜੀ ਮੰਜ਼ਿਲ 'ਤੇ ਮੰਗਲਵਾਰ, ਬੁੱਧਵਾਰ, ਵੀਰਵਾਰ ਨੂੰ ਆ ਸਕਦਾ ਛੇ ਵਜੇ। ਜੇ ਉਹਨੂੰ ਹਾਰਟ ਦੀ ਪ੍ਰੋਬਲਮ ਹੈ, ਤਾਂ ਵੀ ਉਹਨੂੰ ਮੈਡੀਕਲ 'ਚ ਆਉਣਾ ਪਊ ਜਾਂ ਰੈਫਰ ਕਰਾ ਕੇ ਸਿੱਧਾ ਏ ਸੀ ਸੀ ਡਿਪਾਰਟਮੈਂਟ 'ਚ ਜਾਵੇ। ਆਹ ਵੀਹ ਰੁਪਈਏ 'ਚ ਖਾਣਾ ਮਿਲਦਾ ਚਾਰ ਨੰਬਰ ਗੇਟ ਦੇ ਮੂਹਰੇ। ਏ ਸੀ ਸੀ ਡਿਪਾਰਟਮੈਂਟ ਸਾਨੂੰ ਮਨਮੋਹਨ ਸਿੰਘ ਨੇ ਦਿੱਤਾ ਸੀ, ਐਡਵਾਂਸ ਕਾਰਡੀਅਕ ਸੈਂਟਰ। ਜੇ ਅੱਖਾਂ ਦੀ ਪ੍ਰੋਬਲਮ ਹੈ, ਛੇ ਵਜੇ ਆਓ, ਲੇਜ਼ਰ ਕਰਾਉਣੀ ਹੈ, ਕੁਛ ਵੀ ਕਰਾਉਣਾ ਹੈ, ਪਰਦਾ ਫਟ ਗਿਆ, ਇੱਥੇ ਵੱਡੀਆਂ ਮਸ਼ੀਨਾਂ ਨੇ, ਛੇ ਵਜੇ ਆਈ ਐਡਵਾਂਸ 'ਚ ਆਓ। Pgi 'ਚ ਦੋ ਹੋਸਪਿਟਲ ਇਹੋ ਜਿਹੇ ਨੇ ਜਿਹੜੇ ਪੂਰੇ ਵਰਲਡ 'ਚ ਦੂਜੇ ਨੰਬਰ 'ਤੇ ਨੇ, eye advance, advance heart centre ਅਤੇ ਐਡਵਾਂਸ ਯੂਰੋਲੋਜੀ। ਨਵੀਂ ਲੈਬ ਬਣੀ ਹੈ ਯੂਰੋਲੋਜੀ ਦੀ। ਪਰ ਸਾਡੇ ਲੋਕ ਪੰਜਾਬੀ ਪੰਜਾਬ ਉਜਾੜ ਕੇ ਬਣੇ ਵੇ Pgi ਤੋਂ ਫਾਇਦਾ ਘੱਟ ਉਠਾਉਂਦੇ ਨੇ। ਫਾਇਦਾ ਉਠਾਉਂਦੇ ਨੇ ਯੂਪੀ ਵਾਲੇ, ਜੰਮੂ ਕਸ਼ਮੀਰ ਵਾਲੇ, ਹਿਮਾਚਲ ਵਾਲੇ। ਸਾਡੇ ਲੋਕਾਂ ਨੇ ਤਾਂ ਨਕਾਰਿਆ ਵਾ। ਉੱਥੇ ਲੋਕ ਬਾਹਰ ਪਏ ਨੇ ਜੀ। ਉਹ ਬਾਹਰ ਪਤਾ ਕੌਣ ਪਏ ਨੇ Pgi 'ਚ? ਉਹ ਪਏ ਨੇ ਇਹਨਾਂ ਲੋਕਾਂ ਦੇ ਨਾਲ ਆਏ ਵੇ ਪੰਜ ਪੰਜ ਰਿਸ਼ਤੇਦਾਰ। ਮਰੀਜ਼ ਕੋਈ ਵੀ ਬਾਹਰ ਨਹੀਂ ਪਿਆ ਹੁੰਦਾ। ਅੰਦਰ ਪੈਂਤੀ ਸੌ ਸਟ੍ਰੈਚਰ ਲੱਗਿਆ ਹੋਇਆ, ਮਰੀਜ਼ ਉਹਦੇ 'ਤੇ ਪੈਂਦਾ। ਮੈਂ ਤਕਰੀਬਨ ਤਕਰੀਬਨ ਸੱਠ ਸੱਤਰ ਬ੍ਰੇਨ ਦੇ ਆਪਰੇਸ਼ਨ ਕਰਾਉਂਦਾ, ਸੌ ਦੇ ਕਰੀਬ ਸਟੰਟ ਪਵਾਉਂਦਾ ਹੂੰ। ਮੈਂ ਤਾਂ ਕੋਈ ਦੇਖਿਆ ਨਹੀਂ ਵੀ ਬਾਹਰ ਮਰੀਜ਼ ਸਟ੍ਰੈਚਰ 'ਤੇ ਰੁਲਦਾ। ਇਹ ਧਾਰਨਾ ਪੰਜਾਬ 'ਚ ਕਾਰਪੋਰੇਟ ਹਸਪਤਾਲਾਂ ਨੇ ਫੈਲਾਈ ਹੈ, ਕਿਉਂਕਿ ਸਾਡੀਆਂ ਵੀਡੀਓ ਨੇ ਵੀ ਬਹੁਤ ਫਰਕ ਪਾਇਆ ਪੰਜਾਬ 'ਚੋਂ Pgi ਜਾਣ ਵਾਲੇ ਲੋਕਾਂ ਨੂੰ। ਪਰ ਇਹਨਾਂ ਨੇ ਦੋ ਹਜ਼ਾਰ ਪੰਜ ਤੋਂ ਇਹ ਧਾਰਨਾ ਫੈਲਾਈ ਵੀ ਸੀ, ਕੋਈ ਵੀਡੀਓ ਚੱਲੀ ਸੀ ਵੀ ਮਰੀਜ਼ ਬਾਹਰ ਪਏ ਨੇ। ਮਰੀਜ਼ ਕੋਈ ਬਾਹਰ ਨਹੀਂ ਹੁੰਦਾ ਦੋਸਤੋ, ਅੰਦਰ ਏਸੀ ਲੱਗੇ ਵੇ ਨੇ। ਨਵੀਂ ਓ ਪੀ ਡੀ ਸਾਰੀ ਏਸੀ ਹੈ, ਬਰਫ਼ ਬਣਾਉਣ ਦੀ ਹੈ। ਹਾਰਟ ਦਾ ਡਿਪਾਰਟਮੈਂਟ ਸਾਰਾ ਏਸੀ ਹੈ। ਤੁਸੀਂ ਪੁਰਾਣੀ Pgi ਦੇ ਵਿੱਚ ਸੱਤਰ ਪ੍ਰਕਾਰ ਦੇ ਇਲਾਜ ਹੁੰਦੇ ਨੇ। ਰੋਟੀ ਤੁਹਾਡੇ ਸਿਰਹਾਣੇ ਆਉਂਦੀ ਹੈ ਜੇ ਤੁਸੀਂ ਦਾਖਲ ਹੋ ਗਏ। ਗੋਡੇ ਮੁਫਤ ਬਦਲੇ ਜਾਂਦੇ ਨੇ, ਸਟੰਟ ਮੁਫਤ ਪਾਏ ਜਾਂਦੇ ਨੇ, ਪਰ ਲਿਮਟ ਲੱਗ ਗਈ, ਥੋੜ੍ਹੇ ਜਿਹੇ ਪੈਸੇ ਵੀ ਲੱਗਦੇ ਨੇ। ਕਿਉਂ? ਕਿਉਂਕਿ ਗੋਡਿਆਂ 'ਤੇ ਢਾਈ ਲੱਖ ਮਿਲਦਾ, ਸਟੰਟ 'ਤੇ ਸਵਾ ਲੱਖ ਮਿਲਦਾ, ਦੋ ਸਟੰਟਾਂ 'ਤੇ ਢਾਈ ਲੱਖ ਮਿਲਦਾ। ਜੇ ਕੋਈ ਸਮਾਨ ਅਲੱਗ ਤੋਂ ਪਾਉਣਾ ਪੈ ਜੇ Pgi ਨੂੰ, ਤਾਂ ਉਹ ਫਿਰ ਬਾਜ਼ਾਰੋਂ ਲੈ ਕੇ ਆਉਣਾ ਪੈਂਦਾ, ਕਿਉਂਕਿ ਮੇਕ ਇਨ ਇੰਡੀਆ 'ਤੇ ਕੈਪਟਨ ਸਰਕਾਰ ਵੇਲੇ ਲਿਮਟ ਲੱਗ ਗਈ ਸੀ, ਜਿਹਨੂੰ ਤੁੜਵਾਉਣ ਦੀ ਕੋਸ਼ਿਸ਼ 'ਚ ਅਸੀਂ ਪੰਦਰਾਂ ਵੇਰੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੂੰ ਮਿਲੇ ਹਾਂ। ਕੋਸ਼ਿਸ਼ ਜਾਰੀ ਹੈ, ਸ਼ਾਇਦ ਉਹ ਲਿਮਟ ਥੋੜ੍ਹੇ ਜਿਹੇ ਸਮੇਂ 'ਚ ਟੁੱਟ ਜਾਵੇ। ਜਿਹਨੇ ਢਾਬੇ 'ਤੇ ਰੋਟੀ ਖਾਣੀ ਆ, ਦੇਖੋ ਢਾਬੇ ਵੀ ਹੈਗੇ ਨੇ ਬਾਹਰ। ਦੋਸਤੋ, ਗੱਲ ਹੈ ਲੋਕਾਂ ਦੇ ਜਾਣ ਦੀ। ਜਾਣਾ ਮਨ ਬਣਾ ਕੇ ਪੈਣਾ। ਘਰ 'ਚ ਜਿਹੜਾ ਰੋਣ ਵਾਲਾ ਬੰਦਾ, ਉਹਨੂੰ ਬਿਲਕੁਲ ਨਾ ਲੈ ਕੇ ਜਾਓ। ਜਿਹੜਾ ਕਹਿੰਦਾ ਇੱਥੇ ਟਾਈਮ ਲੱਗ ਗਿਆ ਜੀ, ਇੱਥੇ ਪੰਜ ਗੇੜੇ ਲੱਗ ਗਏ। ਦੇਖੋ, ਇੱਕ ਪਾਸੇ ਤਾਂ ਪੰਜ ਚਾਰ ਗੇੜੇ ਨੇ P G I ਦੇ, ਇੱਕ ਪਾਸੇ ਤੁਹਾਡਾ ਦਸ ਲੱਖ ਰੁਪਈਆ। ਤੁਸੀਂ ਦਸ ਸਾਲ ਫਸਲ ਵੇਚ ਵੇਚ ਕੇ ਵੀਹ ਵਿੱਘੇ ਵਾਲਾ ਕਮਾ ਨਹੀਂ ਸਕਦਾ। ਮੈਂ ਹਥੋਏ ਪਿੰਡ ਦੇ ਬੰਦੇ ਦੇ ਸਟੰਟ ਪਵਾਏ ਨੇ, ਪੰਜ ਲੱਖ ਰੁਪਈਆ ਮੰਗਦੇ ਸੀ ਲੁਧਿਆਣੇ। ਵੀਹ ਵਿੱਘੇ ਜ਼ਮੀਨ 'ਤੇ ਉਹ ਕਰਜ਼ਾ ਲੈਣ ਲੱਗਿਆ ਸੀ। ਸਾਡੀ ਟੀਮ ਦੇ ਕੁਲਵੰਤ ਸਿੰਘ ਚੌਂਦਾ ਨੇ ਉਹਨਾਂ ਨੂੰ ਮੇਰੇ ਕੋਲੇ ਭੇਜਿਆ, ਅਸੀਂ ਇੱਥੇ ਚੰਡੀਗੜ੍ਹ ਬੁਲਾ ਲਿਆ। ਚੰਡੀਗੜ੍ਹ ਆ ਕੇ ਉਹਨਾਂ ਦਾ ਇੱਕ ਰੁਪਈਆ ਨਹੀਂ ਲੱਗਿਆ। ਪਿੱਛੇ ਜੇ ਤੁਸੀਂ ਵੀਡੀਓ ਵੀ ਦੇਖੀਆਂ ਹੋਣਗੀਆਂ। ਹੁਣ ਇਹ ਭੱਟੀਆਂ ਪਿੰਡ ਦਾ ਇੱਕ ਚੌਵੀ ਤਰੀਕ ਨੂੰ ਦਾਖਲ ਹੋ ਕੇ ਉਹਦਾ ਆਪਰੇਸ਼ਨ ਹੋਣਾ, ਉਹ ਵੀ ਫ੍ਰੀ ਹੋ ਜਾਊਗਾ, ਕੋਸ਼ਿਸ਼ ਆ ਸਾਡੀ। ਦੇਖੋ, ਗੱਲ ਹੈ ਸਾਡੇ ਆਉਣ ਦੀ, ਸਾਨੂੰ ਆ ਕੇ ਇੱਥੇ ਮਿਹਨਤ ਕਰਨੀ ਪੈਂਦੀ ਆ। ਦੇਖੋ ਨਵੇਂ ਮੁੰਡੇ ਆਹ, ਹਰਿਆਣਵੀ ਬੰਦਾ ਤੁਰਿਆ ਜਾਂਦਾ, ਦੋ ਪੁੱਤ ਇਹਦੇ ਨਾਲ ਨੇ, ਆਹ ਦੋ ਬਜ਼ੁਰਗ ਆਉਂਦੇ ਨੇ, ਦੇਖੋ।